ਤੇ ਬਣ ਗਿਆ, ਠੀਕ ਆ।
ਲਓ ਜੀ, ਤੁਹਾਡੇ ਸਾਹਮਣੇ ਆ ਗਈ ਜੇ ਲੈ ਕੇ ਸੁੱਡਲ ਪ੍ਰੈਂਕ ਵੀਡੀਓ। ਲੋਕਾਂ ਨੂੰ ਮੂਰਖ ਬਣਾਉਂਗੀ ਕਿ ਲੋਕਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਹੈਲੋ, ਤੈਨੂੰ ਜਿਹੜਾ ਕਿਹਾ ਚੱਲ ਗੋਲ ਗੱਪੇ ਖਵਾ ਲਿਓ, ਪੀਜ਼ਾ ਬਰਗਰ ਖਵਾ ਲਿਓ। ਹੂੰ ਬੋਲ ਤਾਂ ਪਿਆ, ਕੀ ਹੋ ਗਿਆ? ਕਿ ਮੈਂ ਪਾਗਲ ਹੋ ਗਿਆ? ਕੀ ਹਿੱਲ ਗਿਆ ਮੈਂ? ਹੈਂ? ਬੋਲਦੇ ਨਹੀਂ ਯਾਰ, ਤੂੰ ਨਾਲ ਮੈਨੂੰ ਲੱਗਦਾ ਨਹੀਂ ਹਿੱਲ ਗਿਆ, ਨਹੀਂ ਬੋਲੀ ਜਾਂਦਾ ਤਾਂ ਹੀ ਨਹੀਂ ਬੋਲਦੀ। ਤਾਂ ਗੱਲ ਹੈ ਪੀਜ਼ਾ ਬਰਗਰ ਤੇ ਨਹੀਂ ਮੰਨਦੀ ਯਾਰ। ਚੱਲ ਤੈਨੂੰ ਸ਼ਿਮਲੇ ਦਾ ਟੂਰ ਲਵਾ ਲਿਆ ਮੈਂ। ਹੈਂ? ਸ਼ਿਮਲੇ ਠੰਡੇ ਮੁਲਕ ਚ।
ਜਦੋਂ ਤੁਹਾਡੇ ਕੋਲ ਪਤਾ ਹੈ ਕਿ ਵਲੌਗ ਬਣਾਉਣ ਵਾਸਤੇ ਕੁਝ ਹੁੰਦਾ ਨਹੀਂ ਆ, ਤੇ ਫਿਰ ਇਹੋ ਜਿਹੇ ਵਲੌਗ ਕਿਉਂ ਬਣਾਉਂਦੇ ਹੋ? ਲੋਕਾਂ ਨੂੰ ਬੇਵਕੂਫ ਬਣਾਉਂਦਾ ਜੇ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹੁਣ ਲੋਕੀ ਬੇਵਕੂਫ ਨਹੀਂ ਆ, ਅਲੱਗ ਅੱਡ ਪਤਾ ਲੱਗਣ ਦਿਆ ਵਾ ਕਿ ਲੋਕਾਂ ਨੂੰ ਮੂਰਖ ਬਣਾਉਂਦਾ ਆ। ਉਹ ਕੈਮਰੇ ਵੱਲ ਦੇਖੀ ਜਾਂਦੇ ਆ ਇਹਦਾ ਘਰ ਵਾਲਾ ਸੁੱਡਲ ਜਿਹਾ। ਤੂੰ ਬਸ ਘਰ ਦੇ ਕੰਮ ਹੀ ਕਰਿਆ ਕਰ, ਇਹਦੇ ਨਾਲ ਇਹੋ ਜਿਹੇ ਪ੍ਰੈਂਕ ਨਾ ਕਰਿਆ ਕਰ, ਕਿਸੇ ਦਿਨ ਤੇਰਾ ਸੱਚੀ ਪ੍ਰੈਂਕ ਹੋ ਜਾਣਾ ਈ। ਮੋਟੀਏ ਜੀਏ, ਜੇ ਤੈਨੂੰ ਐਕਟਿੰਗ ਨਹੀਂ ਆਉਂਦੀ, ਮਾੜੀ ਮੋਟੀ ਸ਼ਰਮ ਤਾਂ ਆਉਂਦੀ ਹੋਊ, ਉਹੀ ਕਰ ਲਾ।
ਗਾਇਸ, ਮੇਰੀ ਚਾਹ ਬਣ ਗਈ, ਚਾਹ ਬਣ ਗਈ, ਹੁਣ ਆਪਾਂ ਪੀਂਦੇ ਹਾਂ ਬਹਿ ਕੇ।
ਸਿਆਣੇ ਸਹੀ ਕਹਿੰਦੇ ਆ ਕਿ ਜਿਹੜਾ ਪੈਸਾ ਹੁੰਦਾ ਨਾ, ਇਹ ਬੰਦੇ ਦੀ ਮੱਤ ਮਾਰ ਦਿੰਦਾ, ਤੇ ਤੇਰੇ ਨਾਲ ਵੀ ਇਹੀ ਕੁਛ ਆ। ਤੇਰੇ ਕੋਲ ਪੈਸਾ ਜ਼ਿਆਦਾ ਆ ਗਿਆ ਏ ਤੇ ਹੁਣ ਤੇਰੀ ਮੱਤ ਵੱਜੀ ਪਈ ਆ। ਖਾ ਖਾ ਕੇ ਤੇਰਾ ਦਿਮਾਗ ਹੀ ਮੋਟਾ ਹੋਇਆ ਪਿਆ, ਇਹਨੂੰ ਅਕਲ ਹੀ ਨਹੀਂ ਹੈਗੀ। ਕੰਮ ਕੀ ਕਰਨਾ ਆਈ ਆ ਰਸੋਈ ਦੇ ਵਿੱਚ, ਤੇ ਲੱਛਣ ਵੇਖੋ ਕੀ ਕਰ ਰਹੀ ਆ।
ਕਿੱਥੇ ਹੈਂ? ਚਾਹ ਫਰੀ ਸੀਰਾ ਸਿੰਘ ਆਪ ਹੀ ਪਾ ਕੇ ਲਿਆਉਣੀ ਪੈਣੀ ਹੈ ਬਾਈ। ਖਰੀ ਗੱਲ ਆ। ਵਾਕਈ ਬੁੜੀਆਂ ਬੰਦੇ ਦੇ ਆਖੇ ਨਹੀਂ ਲੱਗਦੀਆਂ ਬਈ।
ਸਾਰੀਆਂ ਬੁੜੀਆਂ ਜਿਹੜੀਆਂ ਆਪਣੇ ਬੰਦਿਆਂ ਦੇ ਆਖੇ ਲੱਗਦੀਆਂ ਏ, ਤੇਰੇ ਵਾਲੀ ਨਹੀਂ ਲੱਗਦੀ, ਕਿਉਂਕਿ ਤੇਰੇ ਤੋਂ ਕੁਝ ਸਰਦਾ ਹੀ ਨਹੀਂ ਆ। ਤੂੰ ਬਸ ਘਰ ਦੇ ਕੰਮ ਕਰਨ ਜੋਗਾ ਹੀ ਆ, ਇਹੀ ਕੁਛ ਕਰ ਸਕਦਾ, ਹੋਰ ਤੂੰ ਕੀ ਕਰ ਸਕਦਾ? ਭਾਂਡੇ ਮਾਂਜ ਸਕਦਾ ਏ ਤੇ ਉਹ ਮਾਂਜੀ ਜਾ ਬੈਠਾ ਇੱਥੇ।
ਚੌਲ ਮੈਂ ਤਾਂ ਬਣਾਉਣ ਲੱਗੀ ਹਾਂ, ਇਹ ਖਾਂਦੇ ਨਹੀਂ, ਤਾਂ ਜਿਹਨਾਂ ਨੂੰ ਖਾਣੇ ਪੈਣਗੇ, ਕਿਉਂਕਿ ਮੈਂ ਇਹਨਾਂ ਦੀ ਗੱਲ ਨਹੀਂ ਸੁਣਦੀ, ਇਹ ਮੈਨੂੰ ਆਵਾਜ਼ਾਂ ਮਾਰਨਗੇ ਤੇ ਮੈਂ ਇਗਨੋਰ ਕਰੀ ਜਾਣਾ। ਤੇ ਇਸ ਕਰਕੇ ਤੇ ਆਪਾਂ ਲੱਗੇ ਹਾਂ ਚੌਲ, ਗੰਢੇ ਚੀਰ ਲਏ ਤੇ ਹੁਣ ਮੈਂ ਪਾਉਂਗੀ ਵਿੱਚ ਵੜੀ।
ਕੁਛ ਹੀ ਨਾ ਸਕ੍ਰਿਪਟਡ ਆ, ਕੋਈ ਵੀ ਪ੍ਰੈਂਕ ਪ੍ਰੂੰਕ ਨਹੀਂ ਆ। ਇਹਨਾਂ ਨੂੰ ਸਾਰਾ ਪਤਾ ਹੁੰਦਾ ਅਸੀਂ ਕੀ ਕਰਨਾ, ਕੀ ਬੋਲਣਾ ਹੈ। ਕਹਿੰਦੀ ਮੈਂ ਚੌਲ ਬਣਾਉਣ ਲੱਗੀ ਆ। ਇਹ ਰਸੋਈ ਕਿਤੇ ਤੇਰੀ ਬਹੁਤ ਮੈਨੀ ਆ, ਬੜੀ ਦੂਰ ਆ ਲਾ, ਇੱਕ ਹੀ ਕਮਰੇ ਦੇ ਵਿੱਚ ਤੁਹਾਡੀ ਰਸੋਈ ਆ ਤੇ ਉੱਥੇ ਹੀ ਤੁਸੀਂ ਆਪਸ ਦੇ ਵਿੱਚ ਗੱਲਾਂ ਕਰਦੇ ਤੇ ਅਗਲੇ ਨੂੰ ਨਹੀਂ ਪਤਾ ਲੱਗਦਾ ਹੋਊਗਾ ਕਿ ਕੌਣ ਕੀ ਬੋਲ ਰਿਹਾ ਹੈ। ਰਸੋਈ ਦੇ ਵਿੱਚ ਤੂੰ ਗੱਲਾਂ ਕਰ ਰਹੀ ਆ ਕਿ ਮੈਂ ਪ੍ਰੈਂਕ ਕਰ ਰਹੀ ਆ, ਮੈਂ ਚੌਲ ਬਣਾ ਰਹੀ ਆ, ਫਲਾਨਾ ਢਿਮਕਣਾ, ਹਨਾ? ਤੇ ਤੇਰੇ ਘਰ ਵਾਲੇ ਨੂੰ ਨਾ ਸੁਣਿਆ ਹੋਊਗਾ? ਸਾਰਾ ਕੁਝ ਸੁਣਦਾ ਇੱਕ ਦੂਜੇ ਨੂੰ, ਸਿਰਫ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ।
ਆਹ ਗੱਲ ਤੜਕਾ ਚੜਨ ਲੈ, ਮੈਂ ਨਹੀਂ ਖਾਣੇਗੇ, ਮੇਰੇ ਤਾਂ ਰੋਟੀ ਲਾ ਦੇ ਚੁੱਪ ਕਰਕੇ। ਹੈਲੋ, ਮੈਂ ਕਹਿੰਦਾ ਸੰਗ ਚੜੀ ਜਾਂਦਾ। ਚੱਲ।
ਮੈਂ ਰੋਟੀ ਲਾ ਦੇ ਤੇ ਬਣਾ ਦੇ।
ਇੰਨੀ ਤੇ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਆਵਦੀ ਜਨਾਨੀ ਦੇ ਥੱਲੇ ਲੱਗਿਆ ਪਿਆ ਏ। ਉਹ ਸਿਰਫ ਇੱਕ ਵੀਡੀਓ ਦੇ ਵਿੱਚ ਤੂੰ ਐਦਾਂ ਬੋਲੀ ਜਾਂਦਾ ਏ। ਜੇ ਤੂੰ ਸੱਚੀ ਦਾ ਉਹਦੇ ਅੱਗੇ ਬੋਲਣਾ ਹੋਏ ਨਾ, ਤਾਂ ਤੇਰੀ ਤੇ ਜ਼ੁਬਾਨ ਹੀ ਨਹੀਂ ਖੁੱਲਦੀ, ਤੂੰ ਤੇ ਬੋਲਦਾ ਹੀ ਨਹੀਂ ਅੱਗੋਂ, ਕਿਉਂਕਿ ਤੇਰੇ 'ਚ ਜੁਰਤ ਹੀ ਨਹੀਂ ਹੈਗੀ, ਦਬਕਾ ਹੀ ਨਹੀਂ ਹੈਗਾ। ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣਾ ਆਉਂਦਾ ਤੁਹਾਨੂੰ, ਹੋਰ ਕੁਛ ਨਹੀਂ ਆਉਂਦਾ।
ਨਾ ਬੋਲਦੀ ਨਾ ਕਰਦੀ, ਖੜ ਜਾ।
ਫੜਾਈ ਪਕੜ।
ਕੀ ਹੈ? ਹਾਂ, ਤੜਕੇ ਦਾ ਲਹੂ ਪੀਤਾ ਪਿਆ ਤੂੰ। ਕਿਹੜਾ ਫਰੈਂਕ?
Prank ਆ, prank ਆ, prank ਆ।
ਆਏ ਪਰੇਂਗਾ।
ਇੱਕ ਨਾ ਰਿਕਵੈਸਟ ਹੀ ਆ, ਅੱਜ ਤੋਂ ਬਾਅਦ ਇਹੋ ਜਿਹਾ ਪ੍ਰੈਂਕ ਨਾ ਬਣਾਇਓ ਜਿਹੜਾ ਹੁਣ ਪ੍ਰੈਂਕ ਬਣਾਇਆ ਹੈ, ਕਿਉਂਕਿ ਇਸ ਪ੍ਰੈਂਕ ਦੇ ਵਿੱਚ ਕੁਝ ਵੀ ਖਾਸ ਨਹੀਂ ਤੇ ਪ੍ਰੈਂਕ ਦੇ ਚੱਕਰ ਦੇ ਵਿੱਚ ਤੂੰ ਕਿਤੇ ਨਾ ਸੱਚੀ ਨਾ ਉਹ ਤੋਂ ਚਪੇੜਾਂ ਖਾ ਲਈਆਂ ਆਪਣੇ ਘਰ ਵਾਲੇ ਤੋਂ, ਠੀਕ ਆ ਨਾ? ਪ੍ਰੈਂਕ ਬਣਾਉਣਾ ਪਹਿਲਾਂ ਸਿੱਖ ਲਾ, ਸ਼ਰਮ ਤਾਂ ਤੈਨੂੰ ਆਉਂਦੀ ਨਹੀਂ ਆ।
ਕੀ ਹੋ ਗਿਆ? ਉਹ ਆ ਗਿਆ, ਪਤਾ ਲੱਗ ਗਿਆ। ਹੁਣ ਏਡੀ ਜਲਦੀ ਸਾਫ਼ ਵੀ ਨਹੀਂ ਹੋਣਾ। ਹੁਣ ਮੂੰਹ ਹੋ ਜਾ। ਹਾਂ, ਕਾਲਾ ਪੈ ਗਿਆ। ਆ ਜਾ, ਹੁਣ ਕੀ ਕਰਾਂ?
ਲਓ ਜੀ, ਹੁਣ ਮੈਡਮ ਨੇ ਦੁੱਧ ਉਬਾਲ ਦਿੱਤਾ। ਉਹ ਸੁੱਡਲੇ ਬੇਵਕੂਫੇ ਮੋਟੇ ਦਿਮਾਗ ਦੀ ਏ। ਪਹਿਲੀ ਗੱਲ ਤੇ ਆ ਡੱਬਿਆਂ ਦੇ ਵਿੱਚ ਦੁੱਧ ਕੌਣ ਉਬਾਲਦਾ ਹੁੰਦਾ ਹੈ? ਤੁਹਾਡੇ ਘਰੇ ਕੋਈ ਪਤੀਲਾ ਪਤੀਲੀ ਕੁਛ ਵੀ ਨਹੀਂ ਹੈਗਾ? ਬਸ ਡੱਬੇ ਦੇ ਵਿੱਚ ਹੀ ਦੁੱਧ ਗਰਮ ਕਰਕੇ ਰੱਖ ਦਿੰਦੀ ਆ, ਤੇ ਜੇ ਰੱਖ ਦਿੰਦੀ ਆ ਤੇ ਫਿਰ ਇਹ ਚੇਤਾ ਹੀ ਭੁਲਾ ਲੈਂਦੀ ਆ ਕਿ ਕੋਈ ਚੀਜ਼ ਵੀ ਆਪਾਂ ਰਸੋਈ ਦੇ ਵਿੱਚ ਰੱਖੀ ਆ। ਸਾਰਾ ਦਿਨ ਤੇਰਾ ਵਲੋਗਾਂ ਦੇ ਵਿੱਚ ਧਿਆਨ ਹੁੰਦਾ ਹੈ। ਆ ਥੋੜਾ ਮਾੜਾ ਮੋੜ ਨਾ ਦਿਮਾਗ ਤੋਂ ਕੰਮ ਲਿਆ ਕਰ, ਇਹਨਾਂ ਕੈਮਰਿਆਂ ਦੇ ਵਿੱਚੋਂ ਕਿਤੇ ਬਾਹਰ ਨਿਕਲ ਜਿਆ ਕਰ, ਘਰ ਦੇ ਕੰਮਾਂ ਦੇ ਵਿੱਚ ਵੀ ਥੋੜਾ ਜਿਹਾ ਧਿਆਨ ਦਿਆ ਕਰ, ਵਿਹਲੜੇ।
ਅੰਦਰਲੀ ਸੀ। ਗਾਇਸ, ਗਾਇਸ, ਸੱਪ, ਗਾਇਸ, ਆ ਦੇਖੋ ਸੱਪ। ਲੈ ਛੱਡੋ। ਓਏ, ਸੱਪ ਵੜਿਆ ਅੰਦਰ। ਉਹ ਜਾਂਦਾ, ਜਾਣ ਦੋ ਯਾਰ, ਮਾਰਿਓ ਨਾ।
ਉਹ ਚਲੋ, ਤੁਹਾਡੇ ਘਰ ਜੇ ਸੱਪ ਆ ਵੀ ਗਿਆ ਹੈ ਨਾ, ਤੇ ਚਲੋ ਤੈਨੂੰ ਵੀਡੀਓ ਬਣਾਉਣ ਵਾਸਤੇ ਕੁਛ ਤਾਂ ਮਿਲ ਗਿਆ। ਤੈਨੂੰ ਵੀ ਵੈਸੇ ਟੈਨਸ਼ਨ ਹੋਣੀ ਆ ਕਿ ਹੁਣ ਮੈਂ ਸਵੇਰੇ ਕਿਸ ਟੌਪਿਕ ਤੇ ਵੀਡੀਓ ਬਣਾਉਂਗੀ, ਤੇ ਉਹ ਰੱਬ ਵੱਲੋਂ ਹੀ ਤੁਹਾਡੇ ਘਰੇ ਸੱਪ ਆ ਗਿਆ, ਤੇ ਹੁਣ ਚੱਲ ਤੂੰ ਇਸ ਟੌਪਿਕ ਤੇ ਵੀਡੀਓ ਬਣਾ ਦਿੱਤੀ ਹੈ ਕਿ ਸਾਡੇ ਘਰੇ ਆਇਆ ਸੱਪ। ਉਹ ਸੱਪ ਨਹੀਂ ਸੀ, ਤੇਰਾ ਫੈਨ ਸੀ। ਉਹ ਤੈਨੂੰ ਤੇਰੇ ਫੈਨ ਮਿਲਣ ਆਏ ਸੀ ਤੈਨੂੰ, ਬੇਵਕੂਫੇ। ਆਟੋਗ੍ਰਾਫ ਦੇ ਦੇਣਾ ਸੀ ਨਾ, ਤੇਰੇ ਫੈਨ ਜਿਹੜੇ, ਉਹਨਾਂ ਨੂੰ ਆਪਣੀਆਂ ਦੁੱਖ ਭਰੀਆਂ ਕਹਾਣੀਆਂ ਸੁਣਾ ਦਿੰਦੀ ਤੇ ਕੁਛ ਨਹੀਂ ਉਹਨੇ ਕਹਿਣਾ ਤੈਨੂੰ। ਲਓ ਜੀ, ਸੱਪ ਦੀ ਵੀ ਵੀਡੀਓ ਬਣਾ ਘੱਤੀ ਆ। ਹੁਣ ਤਾਂ ਸੱਪ ਵੀ YouTube ਤੇ ਆਊਗਾ ਉਹਦਾ, ਉਹ ਵੀ ਫੇਮਸ ਹੋ ਗਿਆ ਹੈ ਕਿ ਚਲੋ ਮੇਰੀ ਵੀ ਵੀਡੀਓ ਆ ਗਈ ਆ। ਉਹ ਇਹ ਕਿੱਡੇ ਮੋਟੇ ਦਿਮਾਗ ਦੀ ਆ, ਇੱਕ ਮਿੰਟ ਦੇ ਵਿੱਚ ਕੈਮਰਾ ਚੱਕ ਲਿਆ ਤੇ ਉਹਦੀ ਵੀਡੀਓ ਬਣਾ ਕੇ ਪਾ ਘੱਤੀ ਆ YouTube ਤੇ, ਬੇਵਕੂਫ।
ਜ਼ਹਿਰੀਲਾ ਸੱਪ ਸੀਗਾ ਕੋਡੀਆਂ ਵਾਲਾ। ਧਿਆਨ ਨਾਲ ਪੈਰ ਯਾਰ, ਇੱਥੇ ਦੇਖ ਲਓ, ਕੋਡੀਆਂ ਵਾਲਾ ਸੱਪ ਸੀਗਾ।
ਸੱਪ ਕਹੀ ਜਾਂਦੀ ਹੈ ਕਿ ਸੱਪ ਜ਼ਹਿਰੀਲਾ ਸੀ, ਪਰ ਮਾਂ ਦੀ ਧੀ ਨੇ ਵੀਡੀਓ ਬਣਾਉਣੀ ਨਹੀਂ ਛੱਡੀ ਤੇ ਗਲ ਦੇ ਵਿੱਚ ਉਦਾਂ ਹੀ ਹੈੱਡਫੋਨ ਪਾਈ ਫਿਰਦੀ ਆ। ਕੀ ਬੰਦਾ ਹੁਣ ਇਹਨਾਂ ਨੂੰ ਕਵੇ, ਇਹਨਾਂ ਦਾ ਦਿਮਾਗ ਹੀ ਕੰਮ ਨਹੀਂ ਕਰਦਾ।
ਹੁਣ ਆਪਾਂ ਬਣਾਵਾਂਗੇ ਇੱਕ ਅੱਧੀ ਰੀਲ ਇੰਸਟਾਗ੍ਰਾਮ ਤੇ।
ਅੱਜ ਆਪਾਂ ਨਹਾ ਧੋ ਕੇ ਰੈਡੀ ਹੋ ਗਏ, ਸੂਟ ਪਾ ਲਿਆ, ਨਹੀਂ ਮੈਂ ਨਾਈਟ ਸੂਟ 'ਚ ਹੀ ਰਹਿੰਦੀ ਹਾਂ। ਤੇ ਗਾਇਸ, ਪ੍ਰਗਟ ਗਿਆ ਸਕੂਲ।
ਚਲੋ ਕਿਸੇ ਬਹਾਨੇ ਤਾਂ ਸਹੀ, ਨਹਾਤੀ ਤਾਂ ਸਹੀ, ਰੀਲਾਂ ਦੇ ਬਹਾਨੇ ਸਹੀ ਨਹਾ ਤਾਂ ਲਿਆ। ਉਹ ਤਾਂ ਸਾਨੂੰ ਪਤਾ ਹੀ ਆ ਕਿ ਤੂੰ ਨਹਾਉਂਦੀ ਨਹੀਂ ਆ, 24 ਘੰਟੇ ਦਿਨ ਰਾਤ ਨਾਈਟ ਸੂਟ ਦੇ ਵਿੱਚ ਹੀ ਤੁਰੀ ਫਿਰਦੀ ਆ। ਇੰਨੇ ਬਹਾਨੇ ਨਾਲ ਨਹਾ ਲਿਆ ਵਾ ਤੇ ਹੁਣ ਰੀਲਾਂ ਰੂਲਾਂ ਬਣਾ ਕੇ ਤੇ ਹੁਣ ਇਹਦੀ ਸ਼ਕਲ ਦੇਖ ਲਓ।
ਸਾਡੇ ਵਾਸਤੇ ਖਾਣ ਨੂੰ ਕੀ ਲਏ? ਹਾਏ, ਸੈਂਡਵਿਚ, ਅੰਬ।
ਪਾਣੀ ਆਈਆਂ ਨਾਰਮਲ ਦਾ।
ਬਸ 24 ਘੰਟੇ ਇਹਦਾ ਖਾਣ 'ਚ ਧਿਆਨ ਰਹਿੰਦਾ ਹੈ। ਉਹਦੇ ਘਰ ਵਾਲਿਆਂ ਨੇ ਮੂੰਹੋਂ ਮੰਗਿਆ ਕਿ ਮੈਨੂੰ ਪਾਣੀ ਲਿਆ ਦੇ, ਤੇ ਪਰ ਆਉਂਦੀ ਨਹੀਂ। ਕੀ ਚੀਜ਼ੀ ਲੈ ਕੇ ਆਏ, ਕੀ ਚੀਜ਼ੀ ਲੈ ਕੇ ਆਏ, ਤੇਰਾ ਸਿਰ ਲਿਆਂਦਾ। ਇਹਦਾ ਵੀ ਨਾ ਬਸ ਖਾਣ 'ਚ ਧਿਆਨ ਰਹਿੰਦਾ ਹੈ। ਨਾ ਕਦੀ ਇਹਨੇ ਆਪਣੇ ਘਰ ਵਾਲੇ ਤੋਂ ਚੀਜ਼ ਪੁੱਛੀ ਆ, ਨਾ ਕਦੀ ਆਪਣੇ ਮੁੰਡੇ ਨੂੰ ਇਹਨੇ ਕਦੀ ਖਾਣ ਵਾਸਤੇ ਚੀਜ਼ ਪੁੱਛੀ ਆ। ਬਸ ਆਪੇ ਚੌਂਕੜਾ ਮਾਰ ਕੇ ਤੇ ਬਹਿ ਗਈ ਆ, ਹੁਣ ਇਹਨੇ ਆਪੇ ਖਾਣਾ।
ਫਾਈਨਲੀ ਸਭ ਤੋਂ ਪਹਿਲਾਂ ਦੇਖੋ ਕਿ ਮੇਰੀ ਬਾਹਾਂ 'ਚ ਚੂੜਾ ਹੈਗਾ ਕਿ ਨਹੀਂ ਹੈਗਾ, ਹਨਾ, ਜਿਹਦੇ ਕਰਕੇ ਤੁਸੀਂ ਇੰਨਾ ਇਸ਼ੂ ਬਣਾਇਆ ਪਿਆ ਸੀ, ਦੀਦੀ ਤੁਸੀਂ ਚੂੜਾ ਕਿਉਂ ਉਤਾਰਤਾ, ਇਹ ਕਿਉਂ ਕਰਤਾ, ਉਹ ਕਿਉਂ ਕਰਤਾ। ਆਪਾਂ ਮੇ ਵੀ ਇਹ ਕੁਐਸਚਨ ਦੇ ਰਿਪਲਾਈ ਵੀ ਆਪਾਂ ਵਿੱਚ ਹੀ ਅੱਜ ਦਵਾਂਗੇ ਸਾਰਿਆਂ ਨੂੰ, ਠੀਕ ਆ, ਜੋ ਜੋ ਵੀ ਮੈਸੇਜ ਆਏ ਹੋਏ ਨੇ।
ਲੋਕਾਂ ਨੇ ਤੇ ਮੈਸੇਜ ਕਰਨਾ ਹੀ ਆ, ਜਦੋਂ ਰੋ ਰੋ ਕੇ ਵੀਡੀਓ ਬਣਾਉਣੀ ਹੈ ਤੇ ਫਿਰ ਲੋਕਾਂ ਨੇ ਤੇ ਪੁੱਛਣਾ ਹੈ ਨਾ ਕੀ ਗੱਲ ਹੋਈ ਆ। ਉਦੋਂ ਤੁਸੀਂ ਚੂੜਾ ਲਾਹ ਲੈਂਦੇ, ਕਿਤੇ ਚੂੜਾ ਪਾ ਲੈਂਦੇ, ਇੱਕ ਤੁਹਾਡੀ ਨਹੀਂ ਸਮਝ ਲੱਗਦੀ। ਚੂੜਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਬਸ ਚੂੜੇ ਤੇ ਮੁੱਦਾ ਬਣ ਗਿਆ ਕਿ ਚੂੜਾ ਕਿਉਂ ਲਾਹ ਲਿਆ ਤੇ ਕਿਉਂ ਪਾ ਲਿਆ ਵਾ। ਤੇ ਹੁਣ ਲਾਹ ਕੇ ਚੂੜਾ ਤੇ ਹੁਣ ਦੂਸਰੀ ਵਾਰ ਚੂੜਾ ਪਾ ਕੇ ਆ ਗਈ ਆ, ਤੇ ਹੁਣ ਤੁਹਾਨੂੰ ਚੂੜੇ ਬਾਰੇ ਦੱਸੂਗੀ ਕਿ ਕੀ ਗੱਲਾਂ ਹੋਈਆਂ ਵਾ। ਬੇਵਕੂਫ।
ਅਸੀਂ ਵਿਹਲੇ ਹੋਏ ਅੱਜ ਝੋਨਾ ਝੋਨਾ ਲਾ ਕੇ ਸਾਰਾ, ਮੈਨੂੰ ਐ ਸੀ ਵੀ ਪਹਿਲਾਂ ਲੋਕ ਬੋਲ ਲੈਣ ਜਿੰਨਾ ਬੋਲਣਾ, ਬਾਅਦ 'ਚ ਆਪਾਂ ਗੱਲ ਕਰਾਂਗੇ।
ਲੋਕਾਂ ਨੇ ਤੇ ਬੋਲਣਾ ਹੀ ਆ, ਲੋਕਾਂ ਨੂੰ ਬੋਲਣ ਦਾ ਮੌਕਾ ਵੀ ਤਾਂ ਤੁਸੀਂ ਦਿੰਦੇ ਹੋ। ਜਦੋਂ ਆਪਣੀ ਸਾਰੀ ਜ਼ਿੰਦਗੀ, ਜੋ ਵੀ ਤੁਹਾਡੀਆਂ ਪਰਸਨਲ ਗੱਲਾਂ ਸਾਰੀਆਂ ਤੁਸੀਂ ਜਦੋਂ ਪਬਲਿਕ ਕਰ ਦਿੰਦੇ ਜੇ, ਤੇ ਫਿਰ ਲੋਕਾਂ ਨੇ ਤੇ ਪੁੱਛਣਾ ਹੀ ਆ ਨਾ ਕਿ ਆਹ ਚੀਜ਼ ਮਿਸ ਆ, ਕਿਉਂ ਆ, ਕਿੱਥੇ ਆ, ਕਿਵੇਂ ਆ। ਉਹ ਲੋਕਾਂ ਨੇ ਸਵਾਲ ਤੁਹਾਨੂੰ ਪੁੱਛਣੇ ਹੀ ਪੁੱਛਣੇ ਆ ਤੇ ਤੁਹਾਨੂੰ ਜਵਾਬ ਦੇਣ ਦਾ ਹੱਕ ਵੀ ਆ, ਤੁਹਾਨੂੰ ਜਵਾਬ ਦੇਣਾ ਚਾਹੀਦਾ ਵੀ ਆ, ਠੀਕ ਆ ਨਾ। ਅੱਗੋਂ ਤੂੰ ਪੂਰਾ ਐਟੀਟਿਊਡ ਦੇ ਵਿੱਚ ਬੋਲਦੀ ਆ, ਆਪਣੀ ਗਲਤੀ ਨਹੀਂ ਤੁਸੀਂ ਮੰਨਦੇ, ਹਮੇਸ਼ਾ ਅਗਲੇ ਨੂੰ ਕਹਿੰਦੇ ਕਿ ਅਗਲਾ ਗਲਤ ਆ।
ਖੇਤ 'ਚ ਕੰਮ ਸੀਗਾ ਤੇ ਚੱਲ ਆਪਾਂ ਹਨਾ ਵੀ ਮੈਂ ਇਸ ਕਰਕੇ ਚੂੜਾ, ਵੈਸੇ ਮੇਰੀ ਚੂੜਾ ਵਧਾਤਾ ਸੀਗਾ ਮੇਰੀ ਨਨਾਣ ਨੇ, ਤੇ ਫਿਰ ਇਸ ਕਰਕੇ ਫਿਰ ਮੈਂ ਪਾਇਆ ਨਹੀਂ ਕਿਉਂਕਿ ਮੈਂ ਖਰਾਬ ਨਹੀਂ ਸੀ ਕਰਨਾ। ਉਹ ਬਹੁਤ ਸੋਹਣਾ ਚੂੜਾ ਲੈ ਕੇ ਆਈ ਸੀ, ਉਹ ਵਲੌਗ ਵੀ ਤੁਹਾਨੂੰ ਛੇਤੀ ਛੇਤੀ ਮਿਲੇਗਾ ਵੇਖਣ ਨੂੰ।
ਚਲੋ ਠੀਕ ਆ, ਮੰਨ ਲਿਆ ਕਿ ਤੇਰੀ ਨਨਾਣ ਨੇ ਚੂੜਾ ਲਿਆ ਕੇ ਦਿੱਤਾ, ਤੈਨੂੰ ਬਹੁਤ ਸੋਹਣਾ ਲੱਗਾ, ਜੋ ਵੀ ਆ, ਤਾਂ ਕਰਕੇ ਉਤਾਰ ਦਿੱਤਾ, ਹਨਾ। ਤੇ ਜਦੋਂ ਤੈਨੂੰ ਲੋਕ ਪੁੱਛ ਰਹੇ ਸੀ ਕਿ ਚੂੜਾ ਕਿਉਂ ਉਤਾਰਿਆ ਜਾਂ ਕਿੱਦਾਂ ਵਾ ਕਿਵੇਂ, ਤੇ ਤੂੰ ਲੋਕਾਂ ਨੂੰ ਰਿਪਲਾਈ ਕਰਕੇ ਦੱਸ ਨਾ ਕਿ ਆਹ ਗੱਲ ਹੋਈ ਆ। ਤੂੰ ਅੱਗੋਂ ਕਹੀ ਗਈ ਆ ਕਿ ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਤੇਰਾ ਵੀ ਕੋਈ ਸਟੈਂਡ ਨਹੀਂ ਹੈਗਾ, ਤਾਂਹੀਓ ਤਾਂ ਲੋਕੀ ਵਲੌਗਰਾਂ ਤੇ ਯਕੀਨ ਨਹੀਂ ਕਰਦੇ। ਉਦੋਂ ਤੂੰ ਸੈਡ ਸਟੋਰੀਆਂ ਪਾ ਪਾ ਕੇ ਲੋਕਾਂ ਨੂੰ ਦੁਖੀ ਕੀਤਾ ਪਿਆ ਸੀ। ਚੱਲ ਮੰਨ ਲਿਆ ਕਿ ਚੂੜਾ ਨਹੀਂ ਪਾਉਣਾ, ਸੰਦੂਰ ਤੇ ਲਾ ਹੀ ਸਕਦੀ ਸੀ ਨਾ। ਤੂੰ ਤੇ ਕੁਛ ਵੀ ਨਹੀਂ ਕੀਤਾ, ਤੂੰ ਤੇ ਚੂੜਾ ਵੀ ਉਤਾਰ ਦਿੱਤਾ, ਸਿੰਪਲ ਹੀ ਰਹਿਣ ਲੱਗ ਪਈ ਤੇ ਚੁੱਪ ਕਰਕੇ ਮੂੰਹ ਚੁੱਕ ਕੇ ਪੇਕੇ ਆ ਗਈ।
बात तो सही है।
ਪੁੱਛਿਆ ਬਟ ਤੁਹਾਡਾ ਸੱਚੀ ਡਿਵੋਰਸ ਹੋਇਆ, ਕਿਉਂ ਤੁਸੀਂ ਇਹ ਚੀਜ਼ਾਂ ਸੋਚਦੇ ਹੋ, ਨੈਗੇਟਿਵ ਕਿਉਂ? ਹਾਂ ਠੀਕ ਆ, ਸਾਡੇ 'ਚ ਛੋਟੀ ਮੋਟੀ ਮਿਸਅੰਡਰਸਟੈਂਡਿੰਗ ਹੋ ਗਈ ਸੀ ਤੇ ਮੈਂ ਇੱਧਰ ਨਾ ਉਹ ਮਿਸਅੰਡਰਸਟੈਂਡਿੰਗ ਉਦਾਂ ਹੀ ਹੋ ਗਈ ਸੀ, ਬਟ ਮੈਂ ਇੱਥੇ ਪਿੰਡ ਆ ਗਈ ਹਨਾ, ਫਿਰ ਇੱਧਰ ਆ ਕੇ ਮੈਂ ਟਰੈਕਟਰ ਦੀਆਂ ਵੀਡੀਓਜ਼ ਪਾਉਣ ਲੱਗ ਗਈ ਹਨਾ, ਕੰਮ ਕਰਦਿਆਂ ਦੀਆਂ, ਤੇ ਸਾਰਿਆਂ ਨੂੰ ਇਹ ਚੀਜ਼ ਹੋ ਗਈ ਵੀ ਹਾਏ ਉਹ ਦੀਦੀ ਪਿੰਡ ਚੱਲ ਗਏ। ਪਿੰਡ ਮੈਂ ਕਿਉਂ ਆਈ ਹਾਂ? ਕਿਉਂਕਿ ਝੋਨਾ ਵਗੈਰਾ ਆਪਾਂ ਹੁਣ ਲਗਾਉਣਾ ਹੈ, ਠੀਕ ਹੈ, ਇਸ ਕਰਕੇ ਕੱਦੂ ਕੁੱਦੂ ਕਰਨਾ, ਮੈਂ ਤਾਂ ਪਿੰਡ ਇਸ ਕਰਕੇ ਆਈ ਹਾਂ ਤੇ ਲੋਕਾਂ ਨੂੰ ਐ ਹੋ ਗਿਆ ਕਿ ਇਹਦਾ ਡਿਵੋਰਸ ਹੋ ਗਿਆ।
ਉਹੀ ਨਾ, ਸਾਈਕਲ ਦਾ ਸਟੈਂਡ ਹੁੰਦਾ ਏ, ਪਰ ਇਹਨਾਂ ਵਲੌਗਰਾਂ ਦਾ ਕੋਈ ਸਟੈਂਡ ਨਹੀਂ। ਪਹਿਲਾਂ ਕਹਿੰਦੀ ਕੋਈ ਗੱਲ ਨਹੀਂ ਹੋਈ ਤੇ ਹੁਣ ਕਹਿੰਦੀ ਆ ਕਿ ਮਾੜੀ ਮੋਟ ਮਤਲਬ ਗਲਤਫਹਿਮੀ ਹੋ ਗਈ ਸੀ ਸਾਡੇ ਦੋਵਾਂ ਦੇ ਵਿੱਚ ਤੇ ਉਹਦਾ ਕਰਕੇ ਆ। ਤੂੰ ਤਾਂ ਫਿਰ ਇੱਕ ਗੱਲ ਤੇ ਵੀ ਨਹੀਂ ਰਹਿੰਦੀ। ਉਹੀ ਨਾ, ਤੂੰ ਹੈ ਹੀ ਝੂਠੇ ਜੇ। ਦੂਸਰੀ ਗੱਲ, ਤੇਰਾ ਨਾ ਦਿਮਾਗ ਹੀ ਨਹੀਂ ਕੰਮ ਕਰਦਾ। ਕਹਿੰਦੀ ਮੈਂ ਕੰਮ ਕਰਨ ਵਾਸਤੇ ਮਤਲਬ ਆਪਣੇ ਪੇਕੇ ਆਈ ਸੀ, ਟਰੈਕਟਰ ਟਰੂਕਟਰ ਪੈਲੀ ਪੂਲੀ ਦਾ ਕੰਮ ਸੀਗਾ, ਉਹਦਾ ਕਰਕੇ ਆਈ ਸੀ। ਤੇ ਫਿਰ ਜੇ ਤੈਨੂੰ ਪਤਾ ਹੈ ਤੇ ਤੇਰਾ ਘਰ ਵਾਲਾ ਉੱਦਾਂ ਤੇ 24 ਘੰਟੇ ਤੇਰੇ ਨਾਲ ਚਿਪਕਿਆ ਰਹਿੰਦਾ ਹੈ, ਉਹ ਆ ਜਾਂਦਾ, ਉਹਨੂੰ ਕੀ ਹੋਇਆ ਸੀ? ਉਹ ਤੇਰੇ ਨਾਲ ਆਉਂਦਾ, ਨਾਲ ਖੇਤੀਬਾੜੀ ਦਾ ਕੰਮ ਕਰਵਾਉਂਦਾ।
ਨਹੀਂ ਹੋਇਆ, ਛੋਟੀ ਮੋਟੀ ਮਿਸ ਅੰਡਰਸਟੈਂਡਿੰਗ ਸੀ ਸਾਡੇ 'ਚ, ਜੋ ਕਿ ਕਲੀਅਰ ਹੋ ਗਈ ਸੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ। ਬਟ ਬਾਅਦ ਚ ਹਨਾ ਲੋਕਾਂ ਨੇ ਇੰਨੀਆਂ ਗੱਲਾਂ ਚੱਕਤੀਆਂ, ਇਹਨਾਂ ਦਾ ਡਿਵੋਰਸ ਹੋ ਗਿਆ, ਇਹਨਾਂ ਦਾ ਡਿਵੋਰਸ ਹੋਣ ਵਾਲਾ ਹੈ। ਜਿੱਦਣ ਮੈਂ ਵੀਡੀਓ ਪਾਈ ਸੀ ਨਾ, ਕੀ ਕਹਿੰਦੇ ਨੇ ਕਿ ਹਜੇ ਮੈਨੂੰ ਤੁਸੀਂ ਪੁੱਛੋ ਨਾ ਵੀ ਮੈਨੂੰ ਖੁਦ ਨੂੰ ਨਹੀਂ ਪਤਾਗਾ ਹਨਾ। ਜ਼ਰੂਰੀ ਨਹੀਂ ਯਾਰ, ਅਭੀ ਜੋਤ ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਹਨਾ ਕਿ ਸਾਡੇ ਦੋਨਾਂ 'ਚ ਹੀ ਕੋਈ ਗੱਲ ਹੋਈ ਹੋਵੇ। ਯਾਰ ਮੇਰਾ ਆਪਣਾ ਨਾ ਮਨ ਕੁਛ ਗੱਲਾਂ ਨੂੰ ਲੈ ਕੇ ਹਨਾ ਅੰਦਰੋਂ ਸਹੀ ਨਹੀਂ ਸੀਗਾ, ਜਿਸ ਕਰਕੇ ਮੈਂ ਉਹ ਵੀਡੀਓ ਪਾਈ ਹਨਾ ਵੀ ਤੁਸੀਂ ਮੈਨੂੰ ਪੁੱਛੋ ਨਾ। ਤੇ ਉਹਦੇ 'ਚ ਮੈਂ ਇਹ ਚੀਜ਼ ਤਾਂ ਨਹੀਂ ਬੋਲ ਕੇ ਪਾਈ ਸੀ ਕਿ ਕੀ ਕਹਿੰਦੇ ਨੇ ਕਿ ਮੇਰਾ ਅੰਮੂ ਨਾਲ ਕੋਈ ਗੱਲ ਹੋ ਗਈ ਹੈ ਜਾਂ ਜਿਵੇਂ ਵੀ।
ਪਹਿਲਾਂ ਤਾਂ ਤੂੰ ਸੋਚ ਲੈ ਕਿ ਕੀ ਕਹਿਣਾ ਚਾਹੁੰਦੀ ਆ। ਤੇਰੀ ਕੋਈ ਗੱਲ ਦੀ ਸਮਝ ਹੀ ਨਹੀਂ ਲੱਗਦੀ। ਕਿਤੇ ਤੂੰ ਕਹਿੰਦੀ ਆ ਕਿ ਸਾਡੀ ਕੋਈ ਲੜਾਈ ਨਹੀਂ ਹੋਈ ਤੇ ਕਿਤੇ ਕਹਿ ਦਿੰਦੀ ਆ ਕਿ ਮਾੜੀ ਮੋਟੀ ਸਾਡੇ ਦੇ ਵਿੱਚ ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਕਿ ਗਲਤਫਹਿਮੀ ਹੋ ਗਈ ਸਾਡੇ ਦੇ ਵਿੱਚ। ਤੇ ਤੂੰ ਕਹਿਣਾ ਕੀ ਚਾਹੁੰਦੀ ਆ ਨਾ, ਸਾਫ਼-ਸਾਫ਼ ਦੱਸ। ਜੇ ਤੂੰ ਮਤਲਬ ਸੈਡ ਸਟੋਰੀਆਂ ਪਾਏਂਗੀ ਤੇ ਫਿਰ ਲੋਕਾਂ ਨੇ ਤੇ ਪੁੱਛਣਾ ਹੀ ਆ ਨਾ। ਰੋਈ ਤੂੰ ਪਿੱਟੀ ਜਾਂਦੀ ਸੀ ਕਿ ਪਤਾ ਨਹੀਂ ਕੀ ਹੋ ਗਿਆ ਹੈ। ਨਾ ਤੂੰ ਕੁਛ ਲੋਕਾਂ ਨੂੰ ਦੱਸਦੀ ਸੀ ਕਿ ਮੈਂ ਹਾਲੇ ਕੁਛ ਕਹਿਣਾ ਨਹੀਂ ਚਾਹੁੰਦੀ, ਤੇ ਫਿਰ ਲੋਕਾਂ ਨੇ ਤੇ ਪੁੱਛਣਾ ਹੀ ਆ ਨਾ। ਜਦੋਂ ਤੁਸੀਂ ਆਪਣੀ ਨਿੱਕੀ ਨਿੱਕੀ ਗੱਲ ਲੋਕਾਂ ਨੂੰ ਦੱਸਦੇ ਜੇ ਤੇ ਫਿਰ ਲੋਕਾਂ ਨੇ ਤੇ ਪੁੱਛਣਾ ਹੀ ਆ ਨਾ ਕੀ ਗੱਲ ਹੋਈ ਆ।
ਲੋਕੀ ਆਪਣੀ ਆਪਣੀ ਸੋਚ ਮੁਤਾਬਿਕ ਗੱਲਾਂ ਕਹੀ ਜਾਂਦੇ ਨੇ।
ਆਪਣੀ ਆਪਣੀ ਸੋਚ ਮੁਤਾਬਿਕ, ਸਹੀ ਗੱਲ ਹੈ।
ਰਿਐਲਿਟੀ ਕੋਈ ਜਾਣਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਅਸਲ ਅਸਲ 'ਚ ਗੱਲ ਕੀ ਹੈ।
ਮੈਂ ਉਹੀ ਮੈਂ ਕਿਹਾ ਵੀ ਤੁਸੀਂ ਨਾ ਬੋਲ ਲਓ ਪਹਿਲਾਂ, ਜਿੱਦਣ ਅਸੀਂ ਵਿਹਲੇ ਹੋਏ ਨਾ ਝੋਨਾ ਝੋਨਾ ਲਾ ਕੇ, ਫਿਰ ਅਸੀਂ ਆਪ ਦੱਸਾਂਗੇ ਵੀ ਕੀ ਗੱਲ ਹੈ ਕੀ ਨਹੀਂ। ਤੁਸੀਂ ਪਹਿਲਾਂ ਬੋਲ ਲਓ, ਡਿਵੋਰਸ ਹੋ ਗਿਆ, ਤਲਾਕ ਹੋ ਗਿਆ, ਇਹਨੂੰ ਮਾਰਤਾ, ਇਹਨੇ ਇਹਨੂੰ ਮਾਰਤਾ, ਆਹ ਗੱਲ ਹੋ ਗਈ, ਉਹ ਹੋ ਗਈ, ਜੋ ਕਹਿਣਾ ਤੁਸੀਂ ਬੋਲ ਲਓ ਪਹਿਲਾਂ।
ਇੱਥੇ ਲੋਕਾਂ ਦੀ ਸੋਚ ਦਾ ਪਤਾ ਲੱਗ ਗਿਆ ਵੀ ਲੋਕੀ ਕੀ ਸੋਚ ਰਹੇ ਨੇ।
ਸਹੀ ਗੱਲ ਹੈ। ਮੈਂ ਤਾਂ ਇੱਥੇ ਵੀ ਤੁਸੀਂ ਇਹ ਦੇਖੋ, ਤੂੰ ਚੂੜਾ ਕਿਉਂ ਲਾਤਾ, ਤੂੰ ਐਂ ਕਿਉਂ ਕਰਦਾ? ਮੈਂ ਹੁਣ ਮੇਰੀ ਨਨਾਣ ਇੰਨਾ ਸੋਹਣਾ ਮੇਰਾ ਚੂੜਾ ਲੈ ਕੇ ਆਈ ਸੀ ਤੇ ਮੈਂ ਕੱਦੂ 'ਚ ਖਰਾਬ ਤਾਂ ਕਰਨਾ ਨਹੀਂ ਸੀ, ਨਾਲੇ ਮੈਰਿਜ ਨੂੰ ਇੰਨਾ ਟਾਈਮ ਹੋ ਗਿਆ। ਕਰਦੀ ਹੋਈ ਲੋਕਾਂ ਦੀ।
ਇਹਦੀ ਗੱਲ ਦਾ ਕੋਈ ਮਤਲਬ ਹੈਗਾ? ਇਹ ਕੀ ਕਹਿਣਾ ਚਾਹੁੰਦੀ ਆ? ਇਹਨੂੰ ਕੋਈ ਸਮਝ ਨਹੀਂ ਲੱਗਣ ਦੀ ਇਹ ਕੀ ਬੋਲੀ ਜਾਂਦੀ ਆ। ਕਹਿੰਦੀ ਅਸੀਂ ਆਖਿਆ ਕੰਮ ਕਰਕੇ ਵਿਹਲੇ ਹੋ ਕੇ ਫਿਰ ਲੋਕਾਂ ਨੂੰ ਰਿਪਲਾਈ ਦੇਵਾਂਗੇ, ਤੇ ਕਿੰਨਾ ਕਿਤੇ ਟਾਈਮ ਲੱਗ ਜਾਣਾ ਸੀ ਵੀ ਵੱਧ ਤੋਂ ਵੱਧ 10 ਮਿੰਟ ਲੱਗ ਜਾਂਦੇ, 30 ਮਿੰਟ ਲੱਗ ਜਾਂਦੇ ਲੋਕਾਂ ਨੂੰ ਰਿਪਲਾਈ ਦਿਓ। ਜਿੱਦਣ ਤੂੰ ਸੈਡ ਸਟੋਰੀਆਂ ਪਾਉਂਦੀ ਸੀ ਉਦੋਂ ਲੋਕੀ ਤੇਤੋਂ ਰਿਪਲਾਈ ਮੰਗਦੇ ਕੀ ਗੱਲ ਹੋਈ ਆ, ਚੂੜਾ ਲਾਤਾ ਜੋ ਵੀ ਆ, ਤੂੰ ਉਸੇ ਦਿਨ ਜਾਂ ਅਗਲੇ ਦਿਨ ਰਿਪਲਾਈ ਦੇ ਦਿੰਦੀ ਤੇ ਕਿੱਡੀ ਕੁ ਗੱਲ ਸੀ, ਨਾ ਐਡੀ ਵੱਡੀ ਗੱਲ ਬਣਦੀ। ਪਰ ਤੁਸੀਂ ਤੇ ਆਪ ਹੀ ਇਹ ਸਾਰਾ ਕੁਝ ਕਰਦੇ ਜੇ, ਡਰਾਮੇ ਕਰਦੇ ਜੇ, ਲੋਕਾਂ ਨੂੰ ਮੂਰਖ ਬਣਾਉਂਦੇ ਜੇ। ਪਰ ਲੋਕੀ ਬੇਵਕੂਫ ਨਹੀਂ ਆ, ਲੋਕਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ, ਠੀਕ ਆ ਨਾ? ਬਸ ਤੁਸੀਂ ਆਪਣੀਆਂ ਸਫਾਈਆਂ ਦੇਣ ਆ ਜਾਂਦੇ ਜੇ ਆਪਣੀਆਂ ਗੱਲਾਂ ਤੇ। ਤੇਰੀ ਲੋਕੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਨ ਦੇ ਆ, ਤੂੰ ਆਪਣੀ ਬੇਇੱਜ਼ਤੀ ਤੇ ਇੰਨਾ ਜ਼ਿਆਦਾ ਖੁਸ਼ ਆ, ਠੀਕ ਆ ਨਾ? ਪਤਾ ਨਹੀਂ ਕਿਵੇਂ ਦੇ ਲੋਕ ਜੇ ਤੁਸੀਂ।
बात तो सही है।
ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।